ਹਰ ਛੋਟੀ ਜਿਹੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ, ਇੱਕ ਦੋ ਦਿਨ ਤਾਂ ਆਪਾਂ ਦੇਖਦੇ ਹਾਂ ਵੀ ਚਲੋ ਹਟ ਜੂ ਯਾਰ, ਕੱਲ੍ਹ ਨੂੰ ਹਟ ਜੂ। ਜਦੋਂ ਵੱਧ ਜਾਂਦਾ ਫਿਰ ਆਪਾਂ ਰਾਮਪੁਰੇ ਫੂਲ ਜਾਂਦੇ ਹਾਂ ਜਾਂ ਇੱਧਰ ਉੱਧਰ ਜਾਂਦੇ ਹਾਂ। ਮੈਂ ਅੰਦਰ ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ, 25 ਕਿਲੋਮੀਟਰ ਜਾਣਾ ਪੈਂਦਾ ਸੀ ਆਲੇ ਦੁਆਲੇ। ਤੁਹਾਨੂੰ ਪਤਾ ਹੀ ਹੋਣਾ, 25 ਕਿਲੋਮੀਟਰ ਥੋੜ੍ਹੀ ਜਿਹੀ ਦਵਾਈ ਲੈਣ ਵਾਸਤੇ ਜਾਣਾ।
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ। ਅਸੀਂ ਬੱਚਿਆਂ ਦੀ ਦਵਾਈ ਲੈਣ ਆਏ ਸੀਗੇ, ਸਾਨੂੰ ਦਵਾਈ ਮਿਲ ਗਈ ਬਹੁਤ ਵਧੀਆ। ਭਗਵੰਤ ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਜੀ। ਸਾਡਾ ਕੋਈ ਪੈਸਾ ਨਹੀਂ ਲੱਗਾ, ਫ੍ਰੀ ਦਵਾਈ ਮਿਲੀ ਸਾਨੂੰ ਸਾਰੀ। ਅਸੀਂ ਪਹਿਲਾਂ ਪ੍ਰਾਈਵੇਟ ਹਸਪਤਾਲ ਜਾਂਦੇ ਸੀਗੇ, ਉੱਥੇ ਸਾਡੇ ਪੈਸੇ ਲੱਗਦੇ ਸੀ। ਇੱਥੇ ਅਸੀਂ ਜਾਂਦੇ ਹਾਂ ਦਵਾਈ ਲੈਣ, ਸਾਡਾ ਫ੍ਰੀ ਕੰਮ ਹੋਇਆ ਜੀ ਸਾਰਾ।
ਮੈਂ ਗੁਰਮੀਤ ਸਿੰਘ ਸੈਣੀ 11 ਫੇਸ ਮੋਹਾਲੀ 'ਚ ਦਵਾਈ ਲੈਣ ਵਾਸਤੇ ਆਇਆ ਅਤੇ ਇੱਥੇ ਮੈਨੂੰ ਸਾਰੀ ਦਵਾਈ ਅੰਦਰੋਂ ਮਿਲੀ ਹੈ ਅਤੇ ਡਾਕਟਰ ਸਾਹਿਬ ਅਤੇ ਸਟਾਫ ਬੜੇ ਮਿਲਣਸਾਰ ਹੈ, ਬੜੇ ਪਿਆਰ ਨਾਲ ਗੱਲਬਾਤ ਕਰਦੇ ਹੈ ਅਤੇ ਮੈਂ ਇਸ ਕੰਮ ਤੋਂ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦਾ ਹਾਂ। ਪੰਜਾਬ ਸਰਕਾਰ ਨੇ ਜੋ ਕਲੀਨਿਕ ਖੋਲ੍ਹੇ ਹੈ, ਉਹਨਾਂ ਤੋਂ ਅਸੀਂ ਬਹੁਤ ਖੁਸ਼ ਹਾਂ। ਸਾਨੂੰ ਬਜ਼ੁਰਗਾਂ ਨੂੰ ਬੜੀ ਇੱਥੇ ਟਰੀਟਮੈਂਟ, ਸਾਰਿਆਂ ਨੂੰ ਦਵਾਈ ਫ੍ਰੀ ਮਿਲਦੀ ਹੈ ਜੀ। ਮੇਰੇ ਪੈਰ 'ਤੇ ਸੱਟ ਲੱਗ ਗਈ ਸੀ, ਮੈਂ ਉਹਦੀ ਦਵਾਈ ਲੈਣ ਆਇਆ। ਡਾਕਟਰ ਸਾਹਿਬ ਨੇ ਦਵਾਈ ਅੰਦਰੋਂ ਫ੍ਰੀ ਦੇ ਦਿੱਤੀ ਹੈ ਅਤੇ ਕੋਈ ਪੈਸਾ ਇੱਥੇ ਨਹੀਂ ਲੱਗਦਾ ਜੀ। ਸਰਕਾਰ ਦੇ ਅਸੀਂ ਬਹੁਤ ਧੰਨਵਾਦੀ ਹਾਂ ਜੀ।
ਆਮ ਆਦਮੀ ਕਲੀਨਿਕ ਹੈ ਜਿੱਥੇ 1 ਕਰੋੜ ਬੰਦਾ, ਹੁਣ ਤੱਕ 1 ਕਰੋੜ ਤੋਂ ਵੱਧ ਬੰਦਾ ਆ ਕੇ ਉੱਥੇ ਦਵਾਈ ਲੈ ਚੁੱਕੇ ਨੇ। 90 ਕਿਸਮ ਦੀਆਂ ਦਵਾਈਆਂ, 40 42 ਕਿਸਮ ਦੇ ਟੈਸਟ ਫ੍ਰੀ ਨੇ ਉੱਥੇ, ਕੋਈ ਪੈਸਾ ਨਹੀਂ ਲੱਗੂਗਾ।